ਕਰਤਾ ਕਰੇ ਸੋ ਨਿਹਚਉ ਹੋਵੈ।
ਜੋ ਕਰਤਾ ਪੁਰਖ ਕਰਦਾ ਉਹ ਨਿਸ਼ਚੈ ਕਰਕੇ ਹੋ ਰਿਹਾ, ਵਰਤ ਰਿਹਾ ਹੈ।
ਗੁਰ ਕੈ ਸਬਦੇ ਹਉਮੈ ਖੋਵੈ।
ਸਤਿਗੁਰੂ ਸਾਹਿਬ ਦੇ ਸ਼ਬਦ ਦੀ ਕਮਾਈ ਕਰਕੇ ਇਹਨੂੰ ਹਉਮੈ ਮਿਟਣੀ ਚਾਹੀਦੀ ਹੈ। ਹਉਮੈ ਨੂੰ ਗਵਾ ਕੇ ਮਹਾਰਾਜ ਚ ਲੀਨ ਰਹੇ ਹਰ ਵਕਤ।
ਗੁਰ ਪ੍ਰਸਾਦੀ ਕਿਸੈ ਦੇ ਵਡਿਆਈ।
ਸਤਿਗੁਰਾਂ ਦੀ ਕਿਰਪਾ ਕਰਕੇ ਕਿਸੇ ਕਿਸੇ ਨੂੰ ਮਹਾਰਾਜ ਸਾਹਿਬ ਵਡਿਆਈ ਬਖਸ਼ਦੇ ਹਨ।
ਨਾਮੋ ਨਾਮ ਧਿਆਇ ਦਾ।
ਉਹ ਨਾਮੀ ਪਰਮੇਸ਼ਰ ਦੇ ਨਾਮ ਨੂੰ ਧਿਆਉਂਦਾ ਰਹਿੰਦਾ ਹੈ। ਨਾਮ ਹੀ ਨਾਮ ਨੂੰ, ਨਾਮ ਜੋ ਪ੍ਰਸਿੱਧ ਹੈ ਵਾਹਿਗੁਰੂ, ਉਹਦੇ ਨਾਮ ਨੂੰ ਧਿਆਉਂਦਾ ਹੈ।
ਗੁਰ ਸੇਵੇ ਜੇਵਡ ਹੋਰ ਲਾਹਾ ਨਾਹੀ।
ਸਤਿਗੁਰੂ ਮਹਾਰਾਜ ਸਾਹਿਬ ਦੀ ਸੇਵਾ ਕਰੀ ਜਿੱਡੇ ਵੱਡਾ ਹੋਰ ਲਾਭ ਨਹੀਂ ਕਿਤੋਂ ਵੀ ਪ੍ਰਾਪਤ ਹੋ ਸਕਦਾ।
ਨਾਮ ਮਨ ਵਸੈ ਨਾਮੋ ਸਾਲਾਹੀ।
ਜਿਸ ਸਿੱਖ ਦੇ ਮਨ 'ਚ ਨਾਮ ਵਸ ਜਾਂਦਾ ਹੈ, ਉਹ ਹਰ ਵਕਤ ਮਹਾਰਾਜ ਦੇ ਨਾਮ ਦੀ ਸਿਫਤ ਕਰਦਾ ਰਹਿੰਦਾ ਹੈ।
ਨਾਮੋ ਨਾਮ ਸਦਾ ਸੁਖ ਦਾਤਾ।
ਭਾਈ ਨਾਮੀ ਪ੍ਰਸਿੱਧ ਪਰਮੇਸ਼ਰ ਦਾ ਨਾਮ ਹੀ ਸਦਾ ਸੁੱਖਾਂ ਦਾ ਦਾਤਾ ਹੈ।
ਨਾਮੋ ਲਾਹਾ ਪਾਇਦਾ।
ਅੰਮ੍ਰਿਤ ਨਾਮ ਕਰਕੇ ਜੀਵਨ ਮੁਕਤੀ ਦਾ ਇਹ ਜੀਵ ਲਾਹਾ ਪਾਉਂਦਾ ਹੈ।
ਬਿਨ ਨਾਵੈ ਸਭ ਦੁੱਖ ਸੰਸਾਰਾ।
ਮਹਾਰਾਜ ਦੇ ਨਾਮ ਤੋਂ ਬਿਨਾਂ ਸਾਰੇ ਸੰਸਾਰ 'ਚ ਦੁੱਖ ਹੀ ਦੁੱਖ ਹੈ, ਦੁੱਖੀਆਂ ਪੰਡਾਂ ਖੁੱਲੀਆਂ, ਸੁੱਖ ਨਾ ਨਿਕਲਿਓ ਕੋਏ। ਦੁੱਖ ਵਿੱਚ ਜੀਵ ਜਲਾਇਆ, ਦੁਖੀਆ ਚੱਲਿਆ ਰੋਏ। ਇਉਂ ਸੁੱਖ ਨਹੀਂ ਹੈ ਕਿਤੇ ਵੀ।
ਬਿਨ ਨਾਵੈ ਸਭ ਦੁੱਖ ਸੰਸਾਰਾ।
ਸਾਰਾ ਸੰਸਾਰ ਦੁੱਖ ਰੂਪ ਹੀ ਹੈ ਨਾਮ ਤੋਂ ਬਿਨਾਂ, ਜਪੇ ਤੋਂ ਬਿਨਾਂ।
ਬਹੁ ਕਰਮ ਕਮਾਵਹਿ ਵਧੇ ਵਿਕਾਰਾ।
ਬਾਹਲੇ ਕਰਮ ਕਾਂਡ ਕਮਾਉਂਦੇ ਆ, ਨਿਤ ਨਿਮਿਤ ਪ੍ਰਾਸ਼ਚਿਤ ਕਾਮਕ ਇਤਿਆਦਿਕ ਬਾਹਲੇ ਵਿਕਾਰ ਫਿਰ ਉਹਦੇ ਚ ਵੱਧਦੇ ਹਨ ਨਖਿੱਧ ਕਰਮ ਕਰਕੇ।
ਨਾਮ ਨਾ ਸੇਵਹਿ ਕਿਉ ਸੁਖ ਪਾਈਐ।
ਉਹ ਮਹਾਰਾਜ ਦੇ ਅੰਮ੍ਰਿਤ ਨਾਮ ਦਾ ਸੇਵਨ ਨਹੀਂ ਕਰਦੇ, ਸੁਖ ਸਰੂਪ ਨੂੰ ਕਿਵੇਂ ਭਾਈ ਪਾ ਸਕੀਏ, ਨਹੀਂ ਪਾਇਆ ਜਾਂਦਾ।
ਬਿਨ ਨਾਵੈ ਦੁੱਖ ਪਾਇਦਾ।
ਇਸ ਕਰਕੇ ਮਹਾਰਾਜ ਦੇ ਨਾਮ ਜਪੇ ਤੋਂ ਬਗੈਰ ਇਹ ਦੁੱਖ ਹੀ ਪਾਉਂਦਾ ਹੈ ਜੀਵ।
ਆਪ ਕਰੇ ਤੈ ਆਪ ਕਰਾਏ।
ਹੇ ਮਹਾਰਾਜ, ਆਪ ਹੀ ਜਗਤ ਦੇ ਤੱਤ ਪੈਦਾ ਕੀਤੇ ਹੈ, ਆਪ ਹੀ ਤੱਤ ਸੂਖਮ ਤੱਤਾਂ ਦੁਆਰਾ ਸਥੂਲ ਤੱਤ ਪੈਦਾ ਕੀਤੇ ਹੈ, ਆਪ ਹੀ ਉਹਨਾਂ ਦੇ ਅੰਦਰ ਕਰਨ ਵਾਲਾ ਹੈ, ਆਪ ਹੀ ਪ੍ਰੇਰਕ ਕੇ ਕਰਾਉਣ ਵਾਲਾ ਹੈ।
ਗੁਰ ਪ੍ਰਸਾਦੀ ਕਿਸੈ ਬੁਝਾਏ।
ਇਹ ਸਤਿਗੁਰਾਂ ਦੀ ਕਿਰਪਾ ਕਰਕੇ ਕਿਸੇ ਨੂੰ ਸਮਝ ਪੈਂਦੀ ਹੈ, ਸਮਝਾਇਆ ਹੈ ਆਪ ਨੇ।
ਗੁਰਮੁਖ ਹੋਵਹਿ ਸੇ ਬੰਧਨ ਤੋੜਹਿ।
ਜਿਹੜੇ ਗੁਰਮੁਖ ਪਿਆਰੇ ਹੁੰਦੇ ਆ, ਉਹ ਕਰਤਾ ਭੋਗਤਾ ਦੇ ਬੰਧਨ ਨੂੰ, ਹਉਮੈ ਮਮਤਾ ਦੇ ਬੰਧਨਾਂ ਨੂੰ ਤੋੜ ਲੈਂਦੇ ਆ।
ਮੁਕਤੀ ਕੈ ਘਰ ਪਾਇਦਾ।
ਉਹ ਮੁਕਤੀ ਦਾ ਘਰ ਕੌਣ ਸਰੂਪ ਹੈ, ਉਸਦੇ ਤਾਈਂ ਪਾ ਲੈਂਦੇ ਹਨ। ਮੁਕਤੀ ਦੇ ਘਰ ਸਤਸੰਗਤ ਵਿੱਚ ਮਿਲ ਕੇ ਉਹ ਮੁਕਤ ਨੂੰ ਪਾਉਂਦੇ ਹਨ।
ਗਣਤ ਗਣੇ
ਘਰ ਦੇ ਵਿੱਚੋਂ ਹੀ ਮੁਕਤੀ ਦੇ ਤਾਈਂ ਪਾ ਲੈਂਦਾ ਹੈ।
ਗਣਤ ਗਣੇ ਸੋ ਜਲੈ ਸੰਸਾਰਾ।
ਜਿਹੜਾ ਭਾਈ ਗਿਣਤੀਆਂ ਗਿਣਦਾ ਰਹਿੰਦਾ, ਮੈਂ ਇੰਨੇ ਸਾਧਨ ਕੀਤੇ ਐ, ਇੰਨੇ ਛਿਰੇ ਕੱਢੇ ਐ, ਇੰਨੀਆਂ ਮਾਲਾ ਫੇਰਦਾ, ਇਉਂ ਸੰਸਾਰ ਵਿੱਚ ਉਹ ਹੰਕਾਰ ਦੇ ਨਾਲ ਦੀ ਅੱਗ ਨਾਲ, ਤ੍ਰਿਸ਼ਨਾ ਦੀ ਅੱਗ ਨਾਲ, ਪਦਾਰਥਾਂ ਦੀ ਇੱਛਾ ਨਾਲ ਜਲਦਾ ਹੀ ਰਹਿੰਦਾ, ਜਤਾਉਂਦਾ ਰਹਿੰਦਾ ਜੋ ਪੁਰਖ।
ਸਹਸਾ ਮੂਲ ਨਾ ਚੁਕੈ ਵਿਕਾਰਾ।
ਇਹ ਸੰਸਾਰ ਹੈ ਨਾ ਜਿਹੜਾ ਸਾਰੇ ਮੂਲ ਹੈ ਵਿਕਾਰਾਂ ਦਾ, ਜਿਹਨੇ ਪ੍ਰਵਾਨ ਪ੍ਰਵੇਗਾ ਤੇ ਚੱਕਿਆ ਨਹੀਂ ਜਾਂਦਾ, ਉਹਨਾਂ ਦੇ ਅੰਦਰੋਂ ਕਾਰਨ ਹੈ।
ਗੁਰਮੁਖ ਹੋਵੈ ਸੋ ਗਣਤ ਚੁਕਾਏ।
ਜਿਹੜੇ ਗੁਰਮੁਖ ਉਹ ਗਿਣਤੀ ਮਿਣਤੀ ਨਹੀਂ ਰੱਖਦੇ, ਸੱਚੇ ਪਾਤਸ਼ਾਹ ਨਾਲ ਗਿਣਤੀ ਮਿਣਤੀ ਕੀ ਰੱਖਣੀ, ਉਸ ਪਿਆਰੇ ਨਾਲ ਚੱਕ ਕੇ ਉਹਦੇ ਜੁੜ ਜਾਂਦੇ ਹਨ।
ਸੱਚੇ ਸੱਚ ਸਮਾਇ ਦਾ।
ਉਹ ਸੱਚੇ ਨਾਮ ਜਪਣ ਵਾਲਾ ਚਿੱਤ ਸੱਚ ਸਰੂਪ 'ਚ ਸਮਾ ਜਾਂਦਾ ਹੈ, ਮੇਲ ਜਾਂਦਾ ਹੈ।
ਜੇ ਸੱਚ ਦੇ ਤਾਂ ਪਾਏ ਕੋਈ।
ਸੱਚੇ ਪਾਤਸ਼ਾਹ ਜੇ ਆਪ ਦਾ ਅੰਮ੍ਰਿਤ ਨਾਮ ਦੇਵੇ ਤਾਂ ਕੋਈ ਪੁਰਖ ਭਾਈ ਸੱਚ ਸਰੂਪ ਨੂੰ ਪਾ ਸਕਦਾ ਹੈ।
ਗੁਰ ਪ੍ਰਸਾਦੀ ਪ੍ਰਗਟ ਹੋਈ।
ਸਤਿਗੁਰਾਂ ਦੀ ਜਿਨ੍ਹਾਂ ਤੇ ਕਿਰਪਾ ਹੋਈ, ਉਹਨੇ ਮਹਾਰਾਜ ਪ੍ਰਗਟ ਸੁਖਿਆਤ ਹੋਏ ਹੈ।
ਸੱਚ ਨਾਮ ਸਾਲਾਹੇ ਰੰਗ ਰਾਤਾ।
ਜਿਹੜਾ ਪ੍ਰੇਮ ਰੰਗ ਚ ਰਤਾ ਹੋਇਆ ਸੱਚੇ ਨਾਮ ਨੂੰ ਮਹਾਰਾਜ ਕਹਿੰਦੇ ਸਲਾਉਂਦਾ ਰਹਿੰਦਾ ਹੈ,
ਗੁਰ ਕਿਰਪਾ ਤੇ ਸੁਖ ਪਾਇਦਾ।
ਉਹ ਸਤਿਗੁਰਾਂ ਦੀ ਕਿਰਪਾ ਕਰਕੇ ਵਾਹਿਗੁਰੂ ਦੇ ਸੁਖ ਸਰੂਪ ਨੂੰ ਪਾ ਲੈਂਦਾ ਹੈ।
ਜਪ ਤਪ ਸੰਜਮ ਨਾਮ ਪਿਆਰਾ।
ਭਾਈ ਸਾਨੂੰ ਤਾਂ ਜਪ ਨਾਲੋਂ ਕੋਈ ਦੇਵਤਿਆਂ ਦੇ ਮੰਤਰ ਦਾ ਜਿਹੜਾ ਜਪ ਕਰਨਾ ਹੈ, ਤਪ ਕਰਨਾ ਹੈ, ਸਰੀਰ ਆਦਿਕਾਂ ਨੂੰ ਧੂਣੀਆਂ ਤਾਉਣੀਆਂ, ਜਲ ਧਾਰਾ ਕਰਨੀ ਹੈ, ਜਪ ਤਪ, ਇੰਦਰੀਆਂ ਦਮਨ ਕਰਨਾ, ਉਤੋਂ ਬਗਲੇ ਵਾਂਗੂ ਸਮਾਧੀਆਂ ਲਾ ਕੇ ਬੈਠਣਾ, ਅੰਦਰੋਂ ਵਿਸ਼ਿਆਂ ਦੀ ਵਾਸ਼ਨਾ ਹੋਣੀ, ਸਾਨੂੰ ਤਾਂ ਨਾਮ ਹੀ ਪਿਆਰਾ ਲੱਗਦਾ ਇਹਨਾਂ ਸਾਧਨਾਂ ਨਾਲੋਂ।
ਸੰਜਮ
ਵਾਹਿਗੁਰੂ ਨੂੰ ਵੀ ਜਪ ਤਪ ਸੰਜਮਾਂ ਨਾਲੋਂ ਨਾਮ ਹੀ ਪਿਆਰਾ ਹੈ।
ਕਿਲਵਿਖ ਕਾਟੇ ਕਾਟਣ ਹਾਰਾ।
ਕੱਟਣ ਵਾਲਾ ਪਾਪਾਂ ਨੂੰ ਜੋ ਪਰਮੇਸ਼ਵਰ ਹੈ, ਉਹ ਸਾਰਿਆਂ ਦੇ ਕਿਲਖ ਪਾਪਾਂ ਨੂੰ ਕੱਟ ਦਿੰਦਾ ਜਿਨ੍ਹਾਂ ਨੂੰ ਨਾਮ ਪਿਆਰਾ ਲੱਗਾ ਹੈ।
ਹਰ ਕੈ ਨਾਮ ਤਨ ਮਨ ਸੀਤਲ ਹੋਆ।
ਮਹਾਰਾਜ ਦੇ ਨਾਮ ਜਪਣੇ ਕਰਕੇ ਤਨ ਦੇ ਵੀ ਵਿਸ਼ੇ ਮਿਟ ਜਾਂਦੇ ਹੈ, ਮਨ ਦੇ ਵੀ ਸੰਸਕਾਰ ਧੋਤੇ ਜਾਂਦੇ ਹੈ, ਨਿਰਮਲ ਸੁੱਧ ਹੋ ਜਾਂਦਾ ਹੈ, ਸੀਤਲ ਹੋ ਜਾਂਦਾ, ਸ਼ਾਂਤ ਹੋ ਜਾਂਦੀ ਹੈ।
ਸਹਜੇ ਸਹਿਜ ਸਮਾਇ ਦਾ।
ਸਹਿਜੇ ਗਿਆਨ ਕਰਕੇ ਸਹਿ ਸ਼ਾਂਤ ਪ੍ਰਾਪਤ ਹੁੰਦੀ ਹੈ, ਸ਼ਾਂਤੀ ਕਰਕੇ ਸ਼ਾਂਤ ਸਰੂਪ ਵਿੱਚ ਸਮਾ ਜਾਂਦਾ ਹੈ।
ਅੰਤਰ ਲੋਭ ਮਨ ਮੈਲੈ ਮਲ ਲਾਏ।
ਜਿਨ੍ਹਾਂ ਦੇ ਮਨ ਸਾਧ ਸੰਗਤ ਜੀ ਪਾਪਾਂ ਕਰਕੇ ਮੈਲੇ ਹੈ, ਉਹ ਅੰਦਰ ਉਹਨਾਂ ਦੇ ਲੋਭ ਹੈ ਪਦਾਰਥਾਂ ਦੇ ਜੋੜਨ ਦਾ, ਖਾਣ ਦਾ, ਪਹਿਨਣ ਦਾ, ਭੋਗਣ ਦਾ। ਇਉਂ ਮਨ ਮੈਲੇ ਕਰਕੇ ਉਹਨਾਂ ਨੂੰ ਵਾਸ਼ਨਾ ਰੂਪੀ ਮੈਲ ਨੂੰ ਲਾ ਲਿਆ ਹੈ।
ਮੈਲੇ ਕਰਮ ਕਰੇ ਦੁਖ ਪਾਏ।
ਮੈਲੇ ਪਾਪਾਂ ਵਾਲੇ ਕਰਮ ਕਰਦਾ ਰਹਿੰਦਾ ਹੈ, ਇਸ ਕਰਕੇ ਦੁੱਖਾਂ ਨੂੰ ਉਹ ਪਾਉਂਦਾ
ਕੂੜੋ ਕੂੜ ਕਰੇ ਵਾਪਾਰਾ,
ਉਹ ਝੂਠ ਆਪ ਬੋਲਦਾ ਹੈ, ਝੂਠ ਦਾ ਹੀ ਵਪਾਰ ਕਰਦਾ ਹਰ ਵਕਤ। ਲੋਕਾਂ ਤੋਂ ਝੂਠ ਬੋਲ ਬੋਲ ਕੇ ਠੱਗਣਾ, ਕਿਸੇ ਨੂੰ ਝੂਠ ਬੋਲ ਕੇ ਕਿਸੇ ਦੇ ਉਗਾਹੀ ਦੇਣੀ, ਇਉਂ ਕੂੜ ਹੀ ਕੂੜ ਦਾ ਵਪਾਰ ਕਰਦਾ ਹੈ।
ਕੂੜ ਬੋਲ ਦੁਖ ਪਾਇਦਾ।
ਅੰਤ ਨੂੰ ਝੂਠ ਬੋਲ ਕੇ ਜੰਮਣ ਮਰਨ ਦਾ ਦੁੱਖ ਹੀ ਪਾਉਂਦਾ ਹੈ।
ਨਿਰਮਲ ਬਾਣੀ ਕੋ ਮਨ ਵਸਾਏ,
ਇਹ ਮਹਾਰਾਜ ਦੀ ਉੱਜਲ ਬਾਣੀ ਜਿਹੜੀ ਹੈ, ਕੋਈ ਕੋਈ ਲੱਖਾਂ ਚੋਂ ਪੁਰਖ ਹੈ ਜਿਹੜਾ ਮਨ 'ਚ ਵਸਾਉਂਦਾ ਹੈ ਮੰਨਣ ਕਰਕੇ।
ਗੁਰ ਪ੍ਰਸਾਦੀ ਸਹਸਾ ਜਾਏ।
ਉਹਨਾਂ ਦਾ ਸਤਿਗੁਰਾਂ ਦੀ ਕਿਰਪਾ ਕਰਕੇ ਜਿਹੜਾ ਸੰਸਾ ਹੈ ਇਹ ਸਾਰਾ ਚਲਿਆ ਜਾਂਦਾ ਅੰਦਰੋਂ।
ਗੁਰ ਕੈ ਭਾਣੈ ਚੱਲੈ ਦਿਨ ਰਾਤੀ,
ਗੁਰਸਿੱਖ ਨੂੰ ਚਾਹੀਦਾ ਸਤਿਗੁਰਾਂ ਦੀ ਰਜ਼ਾ ਵਿੱਚ ਰਾਤ ਦਿਨੇ ਚੱਲਣਾ ਕਰੇ।
ਨਾਮ ਚੇਤ ਸੁਖ ਪਾਇਦਾ।
ਸਤਿਗੁਰਾਂ ਦੀ ਰਜ਼ਾ ਹੈ ਅੰਮ੍ਰਿਤ ਨਾਮ ਨੂੰ ਜਿਹੜਾ ਚੇਤੇ ਕਰਦਾ ਹੈ, ਉਹ ਸੁਖ ਸਰੂਪ ਨੂੰ ਪਾ ਲੈਂਦਾ ਹੈ।
ਆਪ ਸਰੰਦਾ ਸੱਚਾ ਸੋਈ,
ਹੇ ਭਾਈ, ਸੋ ਸੱਚਾ ਆਪ ਹੀ ਸਰੰਦਾ ਸਿਰਜਣ ਵਾਲਾ ਹੈ, ਜਗਤ ਨੂੰ ਰਚਣ ਵਾਲਾ ਹੈ,
ਆਪ ਉਪਾਏ ਖਪਾਏ ਸੋਈ।
ਆਪ ਹੀ ਪੈਦਾ ਕਰਦਾ ਹੈ ਤੇ ਆਪ ਹੀ ਖਪਾਉਣ ਵਾਲਾ ਹੈ ਸੋ ਪਰਮੇਸ਼ਰ।
ਗੁਰਮੁਖ ਹੋਵੈ ਸੋ ਸਦਾ ਸਲਾਹੇ।
ਇਹ ਰੋਡਿਆਂ ਦਾ ਰਾਗੀ ਸਿੰਘ ਸੀ ਇੱਕ, ਉਹ ਸੰਤਾਂ ਨੂੰ ਆ ਕਹਿੰਦਾ ਜੀ ਸਰੰਦਾ ਮਹਾਰਾਜ ਆਪ ਹੀ ਬਣਿਆ ਹੈ। ਸੰਤ ਹੱਸ ਪਏ, ਕਹਿੰਦੇ ਠੀਕ ਹੈ ਬਾਬਾ ਜੀ ਜੋ ਤੁਸੀਂ ਕਹਿੰਦੇ ਹੋ। ਸੋ ਸਰੰਦਾ ਇੱਥੇ ਸਰੰਦੇ ਦਾ ਨਾਮ ਤਾਂ ਨਹੀਂ ਹੈ, ਜਿਹੜਾ ਸਾਜ਼ ਹੈ ਆਪ ਸਿਰਜਣ ਵਾਲਾ ਉਹ ਪਰਮੇਸ਼ਰ ਹੈ।
ਆਪ ਸਰੰਦਾ ਸੱਚਾ ਸੋਈ,
ਸੋ ਸੱਚਾ ਪਰਮੇਸ਼ਰ ਆਪ ਹੀ ਜਗਤ ਨੂੰ ਰਚਣ ਵਾਲਾ ਹੈ,
ਆਪ ਉਪਾਏ ਖਪਾਏ ਸੋਈ।
ਆਪ ਹੀ ਪੈਦਾ ਕਰਨ ਵਾਲਾ ਹੈ, ਆਪ ਹੀ ਪਰਲੋਂ ਕਰਨ ਵਾਲਾ, ਖਪਾਉਣ ਵਾਲਾ ਹੈ, ਆਪ ਹੀ ਗਿਆਨ ਨੂੰ ਪੈਦਾ ਕਰਨ ਵਾਲਾ ਹੈ, ਆਪ ਹੀ ਅਗਿਆਨ ਨੂੰ ਖਪਾਉਣ ਵਾਲਾ ਸੋ ਪਰਮੇਸ਼ਰ।
ਗੁਰਮੁਖ ਹੋਵੈ ਸੋ ਸਦਾ ਸਲਾਹੇ।
ਜਿਹੜੇ ਗੁਰਮੁਖ ਹੁੰਦੇ ਉਹ ਸਦਾ ਪਰਮੇਸ਼ਰ ਦੀ ਸਿਫਤ ਕਰਦੇ ਹਨ।
ਮਿਲ ਸਾਚੇ ਸੁਖ ਪਾਇਦਾ।
ਉਹ ਸੱਚੇ ਅਕਾਲ ਪੁਰਖ ਨਾਲ ਮਿਲ ਕੇ ਸੁਖ ਸਰੂਪ ਨੂੰ ਪਾਉਣਾ ਕਰਦੇ ਹਨ।
ਅਨੇਕ ਯਤਨ ਕਰੇ ਇੰਦਰੀ ਵਸ ਨਾ ਹੋਈ,
ਅਨੇਕਾਂ ਲੋਕ ਯਤਨ ਕਰਦੇ ਐ, ਕਈ ਤਰ੍ਹਾਂ ਦੀਆਂ ਧਾਂਤਾਂ ਮਾਰ ਮਾਰ ਕੇ ਖਾਂਦੇ ਐ, ਕਈ ਔਸ਼ਧੀਆਂ ਪੀਂਦੇ ਹਨ, ਕਈ ਪ੍ਰਕਾਰ ਦੇ ਹੋਰ ਸਾਧਨ ਕਰਦੇ ਹਨ। ਜਿਹੜੀਆਂ ਇੰਦਰੀਆਂ ਹੈ ਇਹ ਵੱਸ ਨਹੀਂ ਹੋ ਸਕਦੀਆਂ। ਹਰ ਵਕਤ ਅੱਖਾਂ ਵੇਖਣ ਵੱਲ, ਕੰਨ ਸੁਣਨ ਵੱਲ, ਚਮੜੀ ਸਪਰਸ਼ ਵੱਲ ਦੌੜਦੀ ਰਹਿੰਦੀ ਹੈ।
ਕਾਮ ਕ੍ਰੋਧ ਜਲੈ ਸਭ ਕੋਈ।
ਸਭ ਕੋਈ ਜਿੰਨੇ ਅਗਿਆਨੀ ਹੈ, ਕਾਮ ਦੇ ਫੁਰਨੇ 'ਚ, ਕ੍ਰੋਧ ਦੇ ਫੁਰਨੇ 'ਚ ਸਭ ਕੋਈ ਭਾਈ ਜਲਦੇ ਵੇਖੀਦੇ ਹਨ।
ਸਤਿਗੁਰ ਸੇਵੇ ਮਨ ਵਸ ਆਵੈ,
ਇਹ ਤਾਂ ਭਾਈ ਗੁਰੂ ਮਹਾਰਾਜ ਸਾਹਿਬ ਦੀ ਟਹਿਲ ਕਰੇ ਕੋਈ ਪੁਰਖ, ਫਿਰ ਮਨ ਵਸ ਆਉਂਦਾ ਹੈ।
ਮਨ ਮਾਰੇ ਮਨਹਿ ਸਮਾਇਦਾ।
ਜਦੋਂ ਮਨ ਦਾ ਮੰਦਾ ਸੁਭਾਅ ਮਾਰ ਲਵੇ, ਉਦੋਂ ਸਾਰੇ ਵਿਸ਼ੇ ਮਨ 'ਚ ਹੀ ਲੈ ਹੋ ਜਾਂਦੇ, ਨਾਸ ਹੋ ਜਾਂਦੇ ਹੈ। ਮਨ ਮਾਰੇ ਮਨੈ ਸਮਾਇਂਦਾ, ਜਿਹੜਾ ਮਨ ਦੇ ਮੰਦੇ ਸੁਭਾਅ ਨੂੰ ਮਾਰ ਲਵੇ, ਉਹ ਮਨ ਦੇ ਵਿੱਚ ਹੀ ਪਰਮੇਸ਼ਰ ਜੋਤੀ ਸਰੂਪ ਹੈ, ਉਹ ਸਿਰੋਮਣੀ 'ਚ ਸਮਾ ਜਾਂਦਾ ਗੁਰਾਂ ਦੇ ਮੰਤਰ ਕਰਕੇ।
ਮੇਰਾ ਤੇਰਾ ਤੁਧ ਆਪੇ ਕੀਆ।
ਹੇ ਮਹਾਰਾਜ, ਜਗਤ ਨੂੰ ਪਰਖਣ ਵਾਸਤੇ ਇਹ ਮੇਰਾ ਪਦਾਰਥ ਹੈ, ਇਹ ਤੇਰਾ ਪਦਾਰਥ ਹੈ, ਇਹ ਵੀ ਤਾਂ ਆਪ ਹੀ ਪਰਖਣ ਵਾਸਤੇ ਕੀਤੀ ਖੇਲ ਖੇਲੀ ਹੈ।
ਸਭ ਤੇਰੇ ਜੰਤ ਤੇਰੇ ਸਭ ਜੀਆ।
ਹੇ ਮਹਾਰਾਜ, ਜਿਹਨੇ ਜੰਤ ਬ੍ਰਹਮਾ ਆਦਿਕ ਵੱਡੇ ਬਾਜੇ ਹੈ ਉਹ ਵੀ ਤੇਰੇ ਹੈ, ਜੀ ਤੁਛ ਮੱਛਰ ਵਰਗੇ ਇਹ ਵੀ ਸਭ ਆਪ ਕੇ ਹੀ ਬਣਾਏ ਹੋਏ ਹਨ।
ਨਾਨਕ ਨਾਮ ਸਮਾਲ ਸਦਾ ਤੂੰ,
ਹੇ ਪਿਆਰਿਆ, ਤੂੰ ਤਾਂ ਮਹਾਰਾਜ ਕਹਿੰਦੇ ਨਾਮ ਨੂੰ ਸੰਭਾਲਿਆ ਕਰ, ਹਰ ਵਕਤ ਯਾਦ ਕਰਿਆ ਕਰ।
ਗੁਰਮਤੀ ਮਨ ਵਸਾਇਦਾ।
ਗੁਰਮਤਿ ਦੁਆਰਾ ਜੇ ਧਾਰਨ ਕਰੇ ਤਾਂ ਮਨ 'ਚ ਵਸਾ ਦਿੰਦਾ ਮਹਾਰਾਜ ਸਾਹਿਬ ਆਪਦੇ ਨਾਮ ਨੂੰ।